ਸਵੇਰੇ ਸਵੇਰੇ ਵੱਡਾ ਹਾਦਸਾ ਵਾਪਰ ਗਿਆ ਜਿੱਥੇ ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾ ਰਹੀ ਬੱਸ ਸਮਰਾਲੇ ਦੇ ਵਿੱਚ ਦਾਖਲ ਹੁੰਦ ਸਮੇਂ ਪਲਟੀ ਹੈ ਗਰੀਮਤ ਇੱਥੇ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾ ਰਹੀ ਪੰਜਾਬ ਰੋਡਵੇਜ਼ ਦੀ ਸਰਕਾਰੀ ਬੱਸ ਸਮਰਾਲਾ ਦੇ ਵਿੱਚ ਦਾਖਲ ਹੁੰਦ ਸਮੇਂ ਮਾਚੀਵਾੜਾ ਰੋਡ ਤੇ ਪਲਟ ਜਾਂਦੀ ਹੈ ਕੰਡਕਟਰ ਦੇ ਕਹਿਣ ਮੁਤਾਬਕ ਇਹ ਹਾਦਸਾ ਬੱਸ ਦੇ ਡਰਾਈਵਰ ਸਾਈਡ ਫਟੇ ਹੋਏ ਤੇ ਇਸ ਮਾਮਲੇ ਦੇ ਵਿੱਚ ਕੰਡਕਟਰ ਦੇ ਦੱਸਣ ਮੁਤਾਬਕ ਹਾਜਾ ਬੱਸ ਦੇ ਡਰਾਈਵਰ ਸਾਈਡ ਫੱਟਾ ਟੁੱਟਣ ਕਾਰਨ ਵਾਪਰਿਆ ਬੱਸ ਦੇ ਵਿੱਚ 35 ਦੇ ਕਰੀਬ ਸਵਾਰੀਆਂ ਸਨ ਜਿਨ੍ਹਾਂ ਨੂੰ ਮਾਮੂਲੀ ਸੱਟਾਂ ਆਈਆਂ ਤੇ ਤਿੰਨ ਸਵਾਰੀਆਂ ਨੂੰ ਸਮਰਾਲਾ ਹਸਪਤਾਲ ਦੇ ਵਿੱਚ ਮੁੱਢਲੀ ਸਹਾਇਤਾ ਦੇ ਲਈ ਪਹੁੰਚਾਇਆ ਗਿਆ ਡਾਕਟਰਾਂ ਦਾ ਕਹਿਣਾ ਹੈ ਕਿ ਸਵਾਰੀਆਂ ਜੋ ਕਿ ਇੱਥੇ ਪਹੁੰਚੀਆਂ ਠੀਕ-ਠਾਕ ਨੇ ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ ਜੋ ਰਸੂਤ ਅੰਤਰ ਕੀ ਸਿੱਖਿਆ ਦੇ ਬਾਈ ਜੇ ਮੈਨੂੰ ਇਹ ਘਟਨਾ ਕੀ ਹਾਦਸਾ ਹੋਇਆ ਸਾਰੇ ਹੁਣ ਤੋਂ ਕੋਈ ਤਕਰੀਬਨ 20 ਮਿੰਟ ਪਹਿਲਾਂ ਦੀ ਗੱਲ ਹੈ ਚੰਡੀਗੜ੍ਹੋਂ ਆਪਣੀ ਬੱਸ ਆ ਰਹੀ ਫਰੋਹੀਪੁਰ ਜਾਣੀ ਸੀ ਜਦੋਂ ਇਹ ਗੱਡੀ ਇੱਥੋਂ ਮਤਲਬ ਸਮਰਾਲਾ ਬੱਸ ਸਟੈਂਡ ਇੰਟਰ ਹੋਣ ਵਾਸਤੇ ਡਵਾਈਡਰ ਤੋਂ ਸ਼ੁਰੂ ਹੋਇਆ ਛੋਟਾ ਜਿਹਾ ਜੰਪ ਸੀ ਮੜੇ ਕੀ ਜੰਪ ਦੇ ਵਿੱਚ ਗੱਡੀ ਲੱਗੀ ਆ ਅਗਲੇ ਡਰਾਈਵਰ ਸਾਈਡ ਦੇ ਪੱਟੇ ਟੁੱਟ ਕੇ ਗੱਡੀ ਕੰਟਰੋਲ ਤੋਂ ਬਾਹਰ ਹੋ ਗਈ ਥੋੜਾ ਜਿਹਾ ਅੱਗੇ ਆ ਕੇ ਡਵਾਈਡਰ ਦੇ ਨਾਲ ਵੱਜੀ ਗੱਡੀ ਪਲਟ ਗਈ ਤੇ ਕਿੰਨੀਆਂ ਸਵਾਰੀਆਂ ਸਵਾਰੀਆਂ ਸੀਗੇ ਲਗਭਗ 35-40 ਸਵਾਰੀਆਂ ਸੀਗੇ ਔਰ तकरीबन ਸਾਰੇ ਠੀਕ ਨੇ ਮਾਈਨਰ ਸੱਟਾਂ ਸੀਗੀਆਂ ਸਾਰੇ ਬਚਾ ਹੋ ਗਏ ਤੇ ਕਿੱਥੋਂ ਕਿੱਥੇ ਜਾ ਰਹੀ ਸੀ ਬੱਸ ਇਹ ਗੱਡੀ ਚੰਡੀਗੜ੍ਹ ਤੋਂ ਕੋਰੋਈਪੁਰ ਜਾ ਰਹੀ ਸੀ ਨਹੀਂ ਲੱਗਦਾ ਵੀ ਨੀਂਦ ਆਨ ਕਰਕੇ ਨਹੀਂ ਸਰ ਅਗਲੇ ਪਾਸੇ ਨਾ ਜਿਹਦੇ ਥੱਲੇ ਸਸਪੈਂਸ਼ਨ ਦੇ ਵਿੱਚ ਪਟੇ ਹੁੰਦੇ ਆ ਜੀ ਉਹ ਪਟਾ ਟੁੱਟ ਗਿਆ ਜੀ ਉਹਦੇ ਪਟਾ ਟੁੱਟਣ ਕਰਕੇ ਡਰਾਈਵਰ ਦੇ ਮਤਲਬ ਸਟੀering ਫ੍ਰੀ ਹੋ ਜਾਂਦਾ ਜੀ ਉਹ ਕੰਟਰੋਲ ਖਤਮ ਹੋਣ ਤੋਂ ਬਾਅਦ ਉਹ ਗੱਡੀ ਡਵਾਈਡਰ ਨਾਲ ਵਾਹ ਤੇ ਜਿਹੜੇ ਸਵਾਰੀਆਂ ਕਿੰਨੀਆਂ ਜਿਹੜੇ ਦੇ ਵਿੱਚ ਕਿੰਨੀਆਂ ਸਵਾਰੀਆਂ ਇੱਕ ਕੁੜੀ ਨੂੰ ਥੋੜੀ ਜਿਹੀ ਝੋਟ ਲੱਗੀ ਸੀ ਲਗਭਗ ਸਾਰੇ ਸੇਫ ਨੇ ਜੀ ਸਾਰੇ ਵਧੀਆ ਠੀਕ ਠਾਕ ਨੇ ਸਾਰੇ ਤੁਰ ਫਿਰ ਕੇ ਗਏ ਨੇ ਜੀ ਉਹ ਕੁੜੀ ਨੂੰ ਐਂਬੂਲੈਂਸ ਵਾਲਾ ਹਸਪਤਲ ਵੀ ਬਾਕੀ ਦੀਆਂ ਸਵਾਰੀਆਂ ਨੂੰ ਬਾਕੀ ਸਵਾਰੀਆਂ ਜਿਹੜੀਆਂ ਉਹ ਦੂਜੀ ਗੱਡੀ ਆਈ ਸੀ ਉਹਨਾਂ ਦੇ ਚੜਾ ਕੇ ਉਹਨਾਂ ਨੂੰ ਉਹਦੀ ਮੰਦਿਰ ਤੱਕ ਪਹੁੰਚ ਦੇ ਗਏ ਠੀਕ ਹੈ ਨਾਮ ਦੱਸੋ ਮੇਰਾ ਨਾਮ ଶ੍ਰੀਸ਼ ਕੁਮਾਰ ਜੀ ਮੈਂ ਸਮਰਾਲਾ ਐਂਬੂਲੈਂਸ ਸਰਬੀ ਸਮਰਾਲੇ ਤੋਂ ਪ੍ਰਾਈਵੇਟ ਐਂਬੂਲੈਂਸ ਹੈ ਜੀ ਆਪਣੀ ਤੇ ਕੀ ਹਾਦਸਾ ਹੋਇਆ ਜਿਹੜਾ ਹੋਇਆ ਜੀ ਇਹ ਜੀ ਬੱਸ ਆ ਰਹੀ ਸੀਗੀ ਚੰਡੀਗੜ੍ਹ ਸਾਈਡ ਤੋਂ ਸੰਦਾਲੇ ਵੱਲੋਂ ਤੇ ਬਾਈਪਾਸ ਦੇ ਉੱਪਰ ਇਹਦਾ ਐਕਸੀਡੈਂਟ ਹੋਇਆ ਬੱਸ ਪਲਟ ਗਈ ਸੀਗੀ ਜੀ ਤੇ ਕਿੰਨੀਆਂ ਸਵਾਰੀਆਂ ਸੀਗੀਆਂ ਜਿਹੜੀਆਂ ਸਵਾਰੀਆਂ ਦਾ ਤਾਂ ਜੀ ਮੈਨੂੰ ਕਲੀਅਰ ਪਤਾ ਨਹੀਂ ਹੈਗਾ ਜਿਹੜੀਆਂ ਮੈਂ ਜਾਨਕਿ ਮੈਨੂੰ ਆਪਣੇ ਮੁੰਡਾ ਆਪਣੇ ਨਗਰ ਕੌਸ਼ਲ ਦੇ ਵਿੱਚੋਂ ਮਲਾਜਮਾ ਪਰਚੀ ਕੱਢਦਾ ਨੋਵੀ ਉਹਦਾ ਫੋਨ ਆਇਆ ਜੀ ਕਹਿੰਦੇ ਵੀ ਬੱਸ ਫਲਟ ਗਈ ਮੈਂ ਉਸੇ ਟਾਈਮੇ ਚਲੇ ਗਿਆ ਮੈਂ ਉੱਥੇ ਦੇ ਨਹੀਂ ਦੇਖਿਆ ਵੀ ਕੌਣ ਹੈ ਮੈਂ ਉਸੇ ਟਾਈਮੇ ਜਿਹੜੇ ਪੇਸ਼ੈਂਟ ਸੀਗੇ ਦੋ ਪੇਸ਼ੈਂਟ ਸੀ ਜ਼ਿਆਦਾ ਸਿੱਖ ਜੀ ਉਹਨਾਂ ਨੂੰ ਮੈਂ ਸਿਵਲ ਹਸਪੀਟਲ ਸਮਰਾਲੇ ਲਿਆਇਆ ਜੀ ਤੇ ਬਾਕੀ ਪੇਸ਼ੈਂਟ ਠੀਕ ਹੈ ਜੀ ਬਾਕੀ ਪੇਸ਼ੈਂਟ ਸੀ ਨੇ ਠੀਕ ਸੀਗੇ ਜੀ ਬਿਲਕੁਲ ਜਿਹੜੇ ਇੱਥੇ ਲਿਆਂਦੇ ਨੇ ਉਹ ਉਹਨਾਂ ਦੀ ਹਾਲਤ ਕੰਮ ਨੇ ਉਹਨਾਂ ਦੇ ਇੱਕ ਪੇਸ਼ੈਂਟ ਹੈਗਾ ਥੋੜਾ ਜ ਇਨੇ ਕਹੋ ਜੀ ਹਾਸ ਇਹ तकरीबन 8 ਵਜੇ ਦਾ ਟਾਈਮ ਸੀਗਾ ਜੀ ਠੀਕ ਹਾਂ ਤੁਹਾਡੇ ਨਿਰਣਾ ਪਿੰਪਲ ਸੰਗ ਹੈ ਕਿਤੋਂ ਕਿੱਥੇ ਜਾ ਰਹੇ ਸੀ ਅਸੀਂ ਚੰਡੀਗੜ੍ਹ ਤੋਂ ਮੋਗੇ ਜਾ ਰਹੇ ਸੀ ਜੀ ਕੀ ਹੋਇਆ ਕੀ ਹਾਸਾ ਤੇ ਰਸਤੇ ਚ ਬੱਸ ਦਾ ਐਕਸਲ ਥੱਲੇ ਟੁੱਟ ਗਿਆ ਜੀ ਤੇ ਉਹਦੇ ਕਰਕੇ ਬੱਸ ਮਦਰ ਆਪਣਾ ਬੈਲੈਂਸ ਖੋ ਲਿਆ ਤੇ ਡਰਾਈਵਰ ਨੇ ਤਾਂ ਕਾਫੀ ਕੋਸ਼ਿਸ਼ ਕੀਤੀ ਲੇਕਿਨ ਨਹੀਂ ਸੰਭਲ ਪਾਏ ਤੋਂ ਬੱਸ ਫਲਟੀ ਮਾਰ ਗਈ ਤੋਂ ਦੇ ਵਿੱਚ ਜਿੰਨੀਆਂ ਸਵਾਰੀਆਂ ਸੀ ਤਕਰੀਬਨ ਇੱਕ ਦੂਜੇ ਦੇ ਉੱਤੇ ਡਿੱਗੀਆਂ ਤੇ ਪਰਮਾਤਮਾ ਨਾਲ ਉਹ ਬਹੁਤ ਬਚਾਅ ਹੋ ਗਿਆ ਵਧੀਆ ਮਿੱਤਰੋ ਕਿ ਕਿਸੇ ਨੂੰ ਮੇਜਰ ਛੱਟ ਨਹੀਂ ਆਈ ਕਿ ਨਾਰਮਲ ਇੱਕ ਦੂਜੇ ਦੇ ਉੱਤੇ ਕਰਕੇ ਦੱਬਣ ਕਰਕੇ ਜਿਹੜੀਆਂ ਦੋ ਹਸਪਤਾਲ ਆਈਆਂ ਲੇਡੀਜ਼ ਉਹ ਵੀ ਸੇਫ ਨੇ ਕਿ ਮਿੱਤਰੋ ਉਹਨਾਂ ਨੂੰ ਇੰਨੀ ਜ਼ਿਆਦਾ ਛੱਟ ਨਹੀਂ ਮਿੱਤਰੋ ਠੀਕ ਨੇ ਬਿਲਕੁਲ ਕੋਈ ਕੋਰੋਂ ਦੀ ਗੱਲ ਨਹੀਂ ਇਹ ਜਿਹੜਾ ਹਾਦਸਾ ਹੋਇਆ ਬੱਸ ਦੇ ਪਟੜ ਤੇ ਨਹੀਂ ਘਰ ਨੂੰ ਹਾਂਜੀ ਬੱਸ ਦੇ ਥੱਲੇ ਉਹੀ ਦੱਸਦੇ ਆ ਕਿੰਨੇ ਟੰਨੇ ਕਿੰਨੇ ਕ ਵਜੇ ਦੀ ਘਟਨਾ ਹੋਊਗਾ ਹਾਂ ਤਾਂ ਇਹ ਨਾ ਨਹੀਂ ਇਹਦਾ ਮਤਲਬ 8 8 ਦੇ ਕਰੀਬ 808 ਦੇ ਵਿੱਚ ਵਿੱਚ ਇਹ ਹੋਈ ਹੈ। ਸੋ ਮੇਰਾ ਨਾਮ ਰੋਕਟਰ ਭਕਰ ਪੰਡੇ ਆ। ਅ ਉਹ ਤੋਂ 3 ਹਸ ਤਾਂ ਆਸਾ ਹੋਏ ਤੁਹਾਡੇ ਕੋਲ ਜਿਹੜੇ ਪੇਸ਼ੈਂਟ ਆਏ ਸੀ ਕਿੰਨੇ ਬਿਲਕੁਲ 3 ਪੇਸ਼ੈਂਟ ਆਏ ਆ ਸੁਣਨ ਚਾਹਿਆ ਕਿ ਕੋਈ ਨੀਅਰਬਾਈਟ ਐਕਸੀਡੈਂਟ ਹੋਇਆ ਜਿਹਦੇ ਵਿੱਚ ਬੱਸ ਪਲਟ ਗਈ ਸੀ। 3 ਪੇਸ਼ੈਂਟ ਆਏ ਆ ਗਿਆ ਜਿਨ੍ਹਾਂ ਦਾ ਨਾਮ ਹੈਗਾ ਇੱਕ मनजिंदर कौर की जसविंदर कौर सही एक एकदम ब्रीफ एक है है ना पेशेंट जिन्हें अपने स्टेबल है उन्हें देख लेता गया है दवाइयां दे देते हैं नहीं नहीं जी कोई रेफर नहीं किया नहीं था। नहीं बिल्कुल ठीक है बताओ ठीक है